ਵਾਹਿਗੁਰੂ ਸਾਹਿਬ ਜੀ।
ਸਤਿਨਾਮ ਸ੍ਰੀ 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 ਵਾਹਿਗੁਰੂ ਸਾਹਿਬ
ਜੀ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਧੰਨ ਵਾਹਿਗੁਰੂ ਸਾਹਿਬ ਜੀ। ਤੈ ਤਰਿਤ ਪਾਇਓ ਮਾਨ, ਸੇਵਿਆ ਗੁਰ ਪਰਵਾਣਾ। ਸਾਧਨ ਅਜਗਰ ਜਨ ਕੀਆ ਅਨੁਮਾਨ। ਹਰ ਹਰ ਦਰਸ ਸਮਾਨ, ਆਤਮਾਵੰਤ ਗਿਆਨ। ਜਾਣਿਆ ਅਕਲ ਗਤ ਗੁਰ ਪਰਵਾਣਾ। ਜਾ ਕੀ ਦ੍ਰਿਸ਼ਟ ਅਚਲ ਠਾਣਾ, ਬਿਮਲ ਬੁੱਧ ਸੋ ਥਾਣਾ। ਪਹਿਰ ਸੀਲ ਸੁਨਾ ਸਕਤ ਪਦਾਰਾ। ਕਹੋ ਕੀਰਤ ਕਲ ਸਹਾਰਾ, ਸਪਤ ਦੀਪ ਮੁਰਾਰਾ। ਲਹਿਣਾ ਜਗਤ ਗੁਰ ਪਰਸ ਮੁਰਾਰਾ। ਦ੍ਰਿਸ਼ਟ ਧਰਤ ਤਮ ਹਰਣਾ, ਦਹਨ ਅਗ ਪਾਪ ਪਰਨਾਸਨਾ।
ਸ਼ਬਦ ਸੂਰ ਬਲਵੰਤਾ, ਕਾਮ ਅਰ ਕ੍ਰੋਧ ਬਿਨਾਸਨਾ। ਲੋਭ ਮੋਹ ਵਸ ਕਰਣਾ, ਸ਼ਰਨ ਜਾਚਕ ਪ੍ਰਤਪਾਲਣਾ। ਆਤਮ ਰਤ ਸੰਗਰਹਣਾ, ਕਹਿਣ ਅੰਮ੍ਰਿਤ ਕਲ ਢਾਲਣਾ। ਸਤਿਗੁਰੂ ਕਲ ਸਤਿਗੁਰ ਤਿਲਕ, ਸਤ ਲਾਗੈ ਸੋ ਪੈ ਤਰੈ। ਗੁਰ ਜਗਤ ਫਿਰਨ ਸੀਹ ਅੰਗਰਾ, ਰਾਜ ਜੋਗ ਲਹਿਣਾ ਕਰੈ। ਸਦਾ ਅਕਲ ਲਵ ਰਹੈ, ਕਰਨ ਸਿਉ ਇੱਛਾ ਚਾਰ। ਧਰਮ ਸਪੂਰ ਜਾਣਵੈ, ਖਵੈ ਤਸ ਬਿਮਲ ਵਿਚਾਰ। ਇਹ ਤਤ ਜਾਣਿਓ ਸਰਬਗਤ ਅਲਖ ਬਿਣਾਣੀ। ਸਹਿਜ ਭਾਈ ਸੰਚਿਓ, ਕਰਨ ਅੰਮ੍ਰਿਤ ਕਲ ਬਾਣੀ। ਗੁਰ ਗਮ ਪਰਮਾਨੰਦ ਪਾਇਓ, ਸਤ ਸੰਤੋਖ ਗਰਾਹਜ ਲਇਓ। ਹਰ ਪਰਸਿਓ ਕਲ ਸੰਗ ਲਵੈ, ਜਨ ਦਰਸ਼ਨ ਲਹਿ ਭਇਓ। ਮਨ ਵੈਸਾਸ ਪਾਇਓ, ਗਹਰ ਗਾਹ ਰਥ ਦਿਓ। ਗਰਲ ਨਾਸ ਤਨ ਨਠਿਓ, ਅਮਿਓ ਅੰਤਰਗਤ ਪਿਓ। ਰਜ ਵਿਗਾਸ ਜਾਗਿਓ, ਅਲਖ ਕਲ ਧਰੀ ਜੁਗੰਤਰ। ਸਤਿਗੁਰ ਸਹਿਜ ਸਮਾਧ, ਰਵਿਓ ਸਮਾਨ ਨਿਰੰਤਰ। ਉਧਾਰੋ ਜਤ ਦਰਦ ਹਰਣ, ਪੇਖੰਤ ਕਲ ਮਲ ਤਰਸਨ। ਸਦ ਰੰਗ ਸਹਿਜ ਕਲ ਉਚਰੈ, ਜਸ ਜੰਪਾ ਲਹਿਣਾ ਰਸਨਾ। ਨਾਮ ਅਵਖਤ ਨਾਮ ਆਧਾਰ, ਹਰਿ ਨਾਮ ਸਮਾਦ ਸੁਖ। ਸਦਾ ਨਾਮ ਨਿਸ਼ਾਨ ਸੋਹੈ। ਰੰਗ ਰਤੋ ਨਾਮ ਸਿਉ, ਕਲ ਨਾਮ ਸਰਨ ਰਹੈ ਬੋਹੈ। ਨਾਮ ਪਰਸ ਜਨ ਪਾਇਓ, ਸਤ ਪ੍ਰਗਟਿਓ ਰਵ ਲੋਈ। ਦਰਸ਼ਨ ਪਰਸੈ ਗੁਰੂ ਕੈ, 68 ਮਜਨ ਹੋਈ।
ਹਮ ਔਗਣ ਭਰੇ ਏਕ ਗੁਣ ਨਾਹੀ। ਅੰਮ੍ਰਿਤ ਛਾਡ ਬਿਖੈ ਬਿਖ ਖਾਈ। ਮਾਇਆ ਮੋਹ ਭਰਮ ਪੈ ਭੂਲੇ, ਸੁਤ ਦਾਰਾ ਸਿਉ ਪ੍ਰੀਤ ਲਗਾਈ। ਇਕ ਉਤਮ ਪੰਥ ਸੁਣਿਓ ਗੁਰ ਸੰਗਤ, ਤਿਹ ਮਿਲੰਤ ਜਮ ਤਰਾਸ ਮਿਟਾਈ। ਇਕ ਅਰਦਾਸ ਭਾਟ ਕੀਰਤ ਕੀ, ਗੁਰ ਰਾਮਦਾਸ ਰਾਖੋ ਸ਼ਰਨਾਈ। ਇਕ ਅਰਦਾਸ ਭਾਟ ਕੀਰਤ ਕੀ, ਗੁਰ ਰਾਮਦਾਸ ਰਾਖੋ ਸ਼ਰਨਾਈ।
ਸੋ ਕਹੈ ਜਨ ਗੁਰ ਸੇਵੀਐ, ਅਹਨਿਸ ਸਹਿਜ ਸੁਭਾਈ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਇ। ਹੋਵੈ ਸਿਦਕ ਸਮਧੀ, ਨੂਰ ਅਰਸ ਕੁਰਸ ਝਟੀਐ। ਤੁਧ ਡਿਠੇ ਸੱਚੇ ਪਾਤਸ਼ਾਹ, ਮਲ ਜਨਮ ਜਨਮ ਦੇ ਕਟੀਐ। ਸੱਜਣ ਸੱਚਾ ਪਾਤਸ਼ਾਹ, ਸਿਰ ਸਾਹਾਂ ਸਾਹ। ਜਿਸ ਪਾਸ ਬੈਠਿਆ ਸੋਹੀਐ, ਸਭਨਾ ਦਾ ਵੇਸਾਹ। ਸਤਨਾਮ ਸ੍ਰੀ ਵਾਹਿਗੁਰੂ ਜੀ। ਬਿਲਾਵਲ ਮਹਲਾ ਪੰਜਵਾਂ। ਉਦਮ ਕਰਤ ਆਨੰਦ ਭਇਆ, ਸਿਮਰਤ ਸੁਖ ਸਾਰ। ਜਪ ਜਪ ਨਾਮ ਗੋਬਿੰਦ ਕਾ, ਪੂਰਨ ਵਿਚਾਰ।
ਉਤਮ ਕਰਤ ਆਨੰਦ ਭਇਆ, ਸਿਮਰਤ ਸੁਖ ਸਾਰ। ਜਪ ਜਪ ਨਾਮ ਗੋਬਿੰਦ ਕਾ, ਪੂਰਨ ਵਿਚਾਰ। ਚਰਨ ਕਮਲ ਗੁਰ ਕੇ ਜਪਤ, ਹਰ ਜਪ ਹਉ ਜੀਵਾ। ਪਾਰ ਬ੍ਰਹਮ ਆਰਾਧਤੇ, ਮੁਖ ਅੰਮ੍ਰਿਤ ਪੀਵਾ। ਰਹਾਉ। ਜੀ ਜੰਤ ਸਭ ਸੁਖ ਬਸੇ, ਸਭ ਕੈ ਮਨ ਲੋਚ। ਪਰ ਉਪਕਾਰ ਨਿਤ ਚਿਤਵਤੇ, ਨਾਹੀ ਕਛ ਪੋਚ। ਧੰਨ ਸੋ ਥਾਨ ਬਸੰਤ ਧਨ, ਜਹ ਜਪੀਐ ਨਾਮ। ਕਥਾ ਕੀਰਤਨ ਹਰ ਅਤਿ ਘਨਾ, ਸੁਖ ਸਹਿਜ ਬਿਸਰਾਮ। ਮਨ ਤੇ ਕਦੇ ਨਾ ਵਿਸਰੈ, ਅਨਾਥ ਕੋ ਨਾਥ। ਨਾਨਕ ਪ੍ਰਭ ਸਰਣਾਗਤੇ, ਜਾ ਕੈ ਸਭ ਕਿਛ ਹਾਥ। ਮਨ ਤੇ ਕਦੇ ਨਾ ਵਿਸਰੈ, ਅਨਾਥ ਕੋ ਨਾਥ। ਨਾਨਕ ਪ੍ਰਭ ਸਰਣਾਗਤੇ, ਜਾ ਕੈ ਸਭ ਕਿਛ ਹਾਥ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਿਲਾਵਲ ਮਹਲਾ ਪੰਜਵਾਂ। ਉਤਮ ਕਰਤ ਆਨੰਦ ਭਇਆ, ਸਿਮਰਤ ਸੁਖ ਸਾਰ। ਜਪ ਜਪ ਨਾਮ ਗੋਬਿੰਦ ਕਾ, ਪੂਰਨ ਵਿਚਾਰ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਠੋ ਜੀ ਗੁਰੂ ਪਿਆਰੀ, ਗੁਰੂ ਸਵਾਰੀ ਸਾਧ ਸੰਗਤ ਜੀ, ਅੰਮ੍ਰਿਤ ਵੇਲਾ ਹੋ ਚੁੱਕਾ ਹੈ। ਅੰਮ੍ਰਿਤ ਵੇਲੇ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਆਪਣੇ ਦਰਬਾਰ ਵਿੱਚ ਪ੍ਰਕਾਸ਼ ਹਨ। ਉਠੋ, ਇਸ਼ਨਾਨ ਕਰੋ, ਬਾਣੀ ਪੜੋ, ਬਾਣੀ ਸੁਣੋ, ਗੁਰੂ ਸਾਹਿਬਾਨ ਦੇ ਦਰਸ਼ਨ ਦੀਦਾਰੇ ਕਰਕੇ ਆਪਣਾ ਜੀਵਨ ਸਫਲਾ ਕਰੋ। ਅੱਜ ਦਿਨ ਸ਼ਨੀਵਾਰ 25 ਜਨਵਰੀ, ਮਾਘ ਦਾ ਮਹੀਨਾ 12 ਦਿਨ ਗਿਆ ਹੈ ਜੀ। ਅੱਜ ਦਿਨ ਸ਼ਨੀਵਾਰ 25 ਜਨਵਰੀ, ਮਾਘ ਦਾ ਮਹੀਨਾ 12 ਦਿਨ ਗਿਆ ਹੈ ਜੀ। ਅੰਮ੍ਰਿਤ ਵੇਲੇ ਦਾ ਟਾਈਮ ਗੁਰਦੁਆਰਾ ਸਾਹਿਬ ਦੀ ਘੜੀ ਦੇ ਮੁਤਾਬਕ 4:13 ਹੋ ਚੁੱਕੇ ਹਨ ਜੀ। ਅੰਮ੍ਰਿਤ ਵੇਲੇ ਦਾ ਟਾਈਮ ਗੁਰਦੁਆਰਾ ਸਾਹਿਬ ਦੀ ਘੜੀ ਦੇ ਮੁਤਾਬਕ 4:13 ਹੋ ਚੁੱਕੇ ਹਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।